ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ Awaaz E Khalak, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਪੰਥਕ ਰਾਜਨੀਤੀ ਦੀ ਗੱਲ ਤੁਹਾਡੇ ਨਾਲ ਕੱਲ੍ਹ ਸਾਂਝੀ ਕੀਤੀ ਸੀ। ਪੰਥਕ ਰਾਜਨੀਤੀ ਦੀ ਲੀਹੋਂ ਲੱਥੀ ਹੋਈ ਸਮੁੱਚੇ ਜਿਹੜਾ ਘਟਨਾਕ੍ਰਮ ਆ ਉਹਦੀ ਗੱਲ ਤੁਹਾਡੇ ਨਾਲ ਕੀਤੀ ਸੀ ਤੇ ਅੱਜ ਇੱਕ ਘਟਨਾਕ੍ਰਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਤੋਂ ਬਾਅਦ ਵਾਪਰਦਾ ਹੈ। ਉਸ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਦ ਤਖਤ ਸਾਹਿਬ ਦੀ ਫਸੀਲ ਤੋਂ ਇੱਕ ਬਹੁਤ ਲੰਮੀ ਚੌੜੀ ਗੱਲ ਆ ਜਿਹੜੀ ਉਹ ਸਿੱਖ ਪੰਥ ਨਾਲ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸਾਂਝੀ ਕਰਦੇ ਨੇ। ਉਹਨਾਂ ਦੇ ਉੱਤੇ ਗਿਆ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਵੱਲੋਂ ਲਾਏ ਗਏ ਕਥਿਤ ਦੋਸ਼ਾਂ ਦਾ ਜਵਾਬ ਦਿੰਦੇ ਨੇ, ਬਿਨਾਂ ਨਾਂ ਲਏ ਬਹੁਤ ਕੁਝ ਕਹਿੰਦੇ ਨੇ ਤੇ ਉਹਨਾਂ ਵੱਲੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਆਪਦੇ 'ਤੇ ਲੱਗੇ ਦੋਸ਼ਾਂ ਬਾਰੇ ਇੱਥੋਂ ਤੱਕ ਆਖ ਦਿੱਤਾ ਗਿਆ ਕਿ ਜੇ ਮੈਂ ਦੋਸ਼ੀ ਹੋਵਾਂ ਤਾਂ ਮੈਂ ਮੇਰਾ ਪਰਿਵਾਰ ਗਰਕ ਜਾਵੇ। ਬੜੀਆਂ ਇਮੋਸ਼ਨਲ ਗੱਲਾਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਫਸੀਲ ਤੋਂ ਕੀਤੀਆਂ। ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਸਾਰੇ ਸ਼ਬਦ ਸੀ ਜਿਹੜੇ ਉਹਨਾਂ ਦੇ ਇਤਰਾਜ਼ਯੋਗ ਉਹਨਾਂ ਵੱਲੋਂ ਵਰਤੇ ਗਏ ਸੀ, ਉਸ ਨੂੰ ਆਧਾਰ ਬਣਾ ਕੇ ਇੱਕ ਐਗਜ਼ੈਕਟਿਵ ਦੀ ਮੀਟਿੰਗ ਕਾਹਲੀ ਨਾਲ ਕਾਰਜਕਾਰਨੀ ਦੀ ਮੀਟਿੰਗ ਗੁਰਦੁਆਰਾ ਸ਼੍ਰੀ ਕਟਾਣਾ ਸਾਹਿਬ ਨੇੜੇ ਦੋਰਾਹਾ, ਗੁਰਦੁਆਰਾ ਸ਼੍ਰੀ ਦੇਗਸਰ ਸਾਹਿਬ ਕਟਾਣਾ ਨੇੜੇ ਦੋਰਾਹਾ ਵਿਖੇ ਬੁਲਾਈ ਗਈ। ਉਸ ਵਿੱਚ ਸਾਰੇ ਮੈਂਬਰ ਕਾਰਜਕਾਰਨੀ ਸ਼ਾਮਲ ਹੁੰਦੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਸ ਮੀਟਿੰਗ ਵਿੱਚ ਸ਼ਾਮਲ ਹੁੰਦੇ ਨੇ, ਪ੍ਰਧਾਨਗੀ ਕਰਦੇ ਨੇ ਤੇ ਮੀਟਿੰਗ ਤੋਂ ਬਾਅਦ ਜਿਹੜਾ ਫੈਸਲਾ ਹੁੰਦਾ ਹੈ ਉਹ ਲੀਹੋਂ ਲੱਥੀ ਗੱਲ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਸੀ। ਸਮੁੱਚੇ ਵਿਸ਼ਵ ਵਿੱਚ ਇੱਕ ਚਰਚਾ ਦਾ ਵਿਸ਼ਾ ਉਹ ਫੈਸਲਾ ਜਿਹੜਾ ਬਣਦਾ। ਹੁਣ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜਕਾਰਨੀ ਦੇ ਫੈਸਲੇ ਦੀ। ਵੱਡਾ ਫੈਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਿਆ। ਜਿਹੜੀ ਅੰਦਰਲੀ ਗੱਲ ਹੋਈ ਹੈ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਦਾ ਯਤਨ ਕਰੀਏ। ਗੁਰਦੁਆਰਾ ਸ਼੍ਰੀ ਦੇਗਸਰ ਸਾਹਿਬ ਵਿਖੇ ਮੀਟਿੰਗ ਹੁੰਦੀ ਹੈ। ਮੀਟਿੰਗ ਵਿੱਚ ਐਗਜ਼ੈਕਟਿਵ ਮੈਂਬਰ ਨੇ ਦੋ, ਇੱਕ ਤੇ ਪਰਮਜੀਤ ਸਿੰਘ ਰਾਏਪੁਰ, ਉਹ ਮੈਂਬਰ ਨੇ ਜਲੰਧਰ ਇਲਾਕੇ ਦੇ, ਉਹਨਾਂ ਦਾ ਨਾਂ ਹੈ ਜਿਹੜਾ ਚਰਚਾ ਵਿੱਚ ਆਉਂਦਾ ਹੈ। ਉਹ ਬਾਹਰ ਆ ਕੇ ਆਪਣੇ ਵੱਲੋਂ ਕੁਝ ਲਫ਼ਜ਼ ਨੇ ਜਿਹੜੇ ਉਹ ਸਾਂਝੇ ਕਰਦੇ ਨੇ ਕਿ ਮੀਟਿੰਗ ਵਿੱਚ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸਸਪੈਂਡ ਕਰਨਾ ਚਾਹੁੰਦੇ ਸਨ, ਮੁਅੱਤਲ ਕਰਨਾ ਚਾਹੁੰਦੇ ਸਨ, ਉਹਨਾਂ ਨੂੰ ਅਹੁਦੇ ਤੋਂ ਹਟਾਉਣਾ ਚਾਹੁੰਦੇ ਸਨ, ਪਰੰਤੂ ਅਸੀਂ ਮੰਗ ਕੀਤੀ ਕਿ ਕਿਸੇ ਵਿਅਕਤੀ ਦੀ ਜਾਂਚ ਕਰੇ ਬਿਨਾਂ ਤੁਸੀਂ ਉਹਨੂੰ ਅਹੁਦੇ ਤੋਂ ਕਿਵੇਂ ਹਟਾ ਸਕਦੇ ਹੋ।
ਪਰਮਜੀਤ ਸਿੰਘ ਰਾਏਪੁਰ ਜਿਹੜੀ ਬਾਹਰ ਆ ਕੇ ਗੱਲ ਸਾਂਝੀ ਕਰਦੇ ਨੇ, ਉਹਨੂੰ ਕਿਵੇਂ ਹਟਾਇਆ ਜਾ ਸਕਦਾ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਹੋਰ ਕਾਰਜਕਾਰਨੀ ਮੈਂਬਰ ਜਥੇਦਾਰ ਜਸਵੰਤ ਸਿੰਘ ਪੜੈਣ ਬਾਹਰ ਆ ਕੇ ਗੱਲ ਕਰਦੇ ਨੇ ਕਿ ਜਾਂਚ ਪੜਤਾਲ ਲਈ ਬਣਾਈ ਗਈ ਕਮੇਟੀ ਵਿੱਚ ਵਿਰੋਧੀ ਧਿਰ ਦਾ ਕੋਈ ਨੁਮਾਇੰਦਾ ਨਹੀਂ ਪਾਇਆ। ਅਸੀਂ ਮੀਟਿੰਗ ਵਿੱਚ ਗੱਲ ਕੀਤੀ ਸੀ, ਮੀਟਿੰਗ ਦੇ ਵਿੱਚ ਇਹ ਮੁੱਦਾ ਚੁੱਕਿਆ ਸੀ ਕਿ ਤਿੰਨੋਂ ਤਿੰਨ ਮੈਂਬਰ ਨੇ ਜਿਹੜੇ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਸੰਬੰਧਿਤ ਪਾ ਲਏ ਗਏ ਨੇ, ਆਖਰ ਅਜਿਹਾ ਕਿਉਂ? ਫਿਰ ਜਾਂਚ ਪੜਤਾਲ ਨਿਰਪੱਖ ਕਿੱਦਾਂ ਹੋਵੇਗੀ? ਕੁੱਲ ਮਿਲਾ ਕੇ gianiharpreetsingh ਹੋਰਾਂ ਦੇ ਆਲੇ ਦੁਆਲੇ ਜਾਂਚ ਪੜਤਾਲ ਦੇ ਬਹਾਨੇ ਘੇਰਾ ਜਿਹੜਾ, ਸ਼ਿਕੰਜਾ ਜਿਹੜਾ ਉਸ ਨੂੰ ਕੱਸਿਆ ਜਾ ਰਿਹਾ ਹੈ ਤੇ ਗਿਆਨੀ ਜਸਵੰਤ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਉਹਨਾਂ ਦੇ ਅਹੁਦੇ ਤੋਂ ਇੱਕ ਤਰੀਕੇ ਨਾਲ ਆਫ the record ਹਟਾ ਦਿੱਤਾ ਗਿਆ ਹੈ। ਉਹਨਾਂ ਦੀ ਥਾਂ ਦੇ ਉੱਤੇ ਸਰ ਜਗਤਾਰ ਸਿੰਘ ਜੀ ਹੈੱਡ ਗ੍ਰੰਥੀ ਗੁਰਦੁਆਰਾ ਤਖਤ ਸ੍ਰੀ ਦਮਦਮਾ ਸਾਹਿਬ ਦੇ ਹੈੱਡ ਗ੍ਰੰਥੀ ਨੇ ਜਿਹੜੇ, ਉਹ ਸਿੰਘ ਸਾਹਿਬਾਨ ਦੀ ਮੀਟਿੰਗ ਵਿੱਚ ਭਾਗ ਲੈਣਗੇ। ਉਹਨਾਂ ਨੂੰ ਅਧਿਕਾਰ ਦਿੱਤੇ ਗਏ ਨੇ, ਜਥੇਦਾਰ ਸਾਹਿਬ ਦਾ ਸਾਰਾ ਕੰਮਕਾਜ ਉਹ ਦੇਖਣਗੇ। ਤੇ ਹਾਲਾਂਕਿ ਉਹਨਾਂ ਨੂੰ ਕਾਰਜਕਾਰੀ ਜਥੇਦਾਰ ਨਿਯੁਕਤ ਨਹੀਂ ਕੀਤਾ ਗਿਆ, ਪਰੰਤੂ ਦੇ ਬਾਵਜੂਦ ਅਗਰ ਲੋੜ ਪਈ ਤਾਂ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਗਿਆਨੀ ਜਗਤਾਰ ਸਿੰਘ ਜੀ ਬੈਠਣਗੇ ਤੇ ਜਥੇਦਾਰ gianiharpreetsingh ਹੋਰਾਂ ਦੇ ਮੀਟਿੰਗਾਂ ਵਿੱਚ ਭਾਗ ਲੈਣ ਤੇ ਰੋਕ ਦਿੱਤਾ ਗਿਆ, ਰੋਕ ਲਗਾ ਦਿੱਤੀ ਗਈ ਹੈ। ਹੁਣ ਦੇਸ਼ ਵਿਦੇਸ਼ ਤੋਂ ਇਸ ਫੈਸਲੇ ਤੇ ਪ੍ਰਤੀਕਿਰਿਆਵਾਂ ਨੇ ਜਿਹੜੀਆਂ ਉਹ ਆਉਣੀਆਂ ਸ਼ੁਰੂ ਹੋ ਗਈਆਂ। ਜਿਸ ਤਰ੍ਹਾਂ ਅਸੀਂ ਕੱਲ੍ਹ ਗੱਲ ਕੀਤੀ ਸੀ ਕਿ ਪੰਥਕ ਰਾਜਨੀਤੀ ਡਾਵਾਂਡੋਲ ਹੈ, ਪੰਥਕ ਰਾਜਨੀਤੀ ਜਿਹੜੀ ਇੱਕ ਤਰ੍ਹਾਂ ਨਾਲ ਲੀਹ ਤੇ ਚੜ੍ਹੀ ਨਜ਼ਰ ਆਉਂਦੀ ਸੀ, ਇਸ ਵੇਲੇ ਫੇਰ ਉਹਦੀ ਗੱਡੀ ਹੈ ਜਿਹੜੀ ਲੀਹ ਤੋਂ ਲੱਥਦੀ ਨਜ਼ਰ ਆ ਰਹੀ ਹੈ। gianiharpreetsingh ਹੋਰਾਂ ਲਈ ਆਉਣ ਵਾਲੇ ਸਮੇਂ ਵਿੱਚ ਜਿਹੜੇ ਦੋਸ਼ ਸੀ ਭਾਰਤੀ ਜਨਤਾ ਪਾਰਟੀ ਜਾਂ ਆਰ ਐਸ ਐਸ ਨਾਲ ਕਥਿਤ ਤੌਰ ਤੇ ਸਰ ਵਿਰਸਾ ਸਿੰਘ ਵਲਟੋਹਾ ਸਮੇਤ ਕੁਝ ਆਗੂਆਂ ਵੱਲੋਂ ਲਾਏ ਜਾ ਰਹੇ ਸੀ, ਉਹਨਾਂ ਨੂੰ ਇੱਕ ਤਰ੍ਹਾਂ ਨਾਲ ਖੁੱਲ੍ਹੇ ਰੂਪ ਵਿੱਚ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਖੁੱਲ੍ਹੇ ਰੂਪ ਵਿੱਚ ਵਿਚਰਨ ਦਾ ਮੌਕਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਫੈਸਲਾ ਕੀ ਦੇ ਸਕਦਾ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਬੋਤਮ ਸੰਸਥਾ, ਮਿੰਨੀ ਸੰਸਥਾ, ਮਿੰਨੀ ਪਾਰਲੀਮੈਂਟ ਸਿੱਖ ਧਰਮ ਦੀ, ਅੱਜ ਇੱਕ ਤਰ੍ਹਾਂ ਨਾਲ ਇਹ ਫੈਸਲਾ ਮਾਯੂਸੀ ਦੇਣ ਵਾਲਾ ਨਹੀਂ, ਪੰਥਕ ਦਰਦ ਰੱਖਣ ਵਾਲੇ ਅਕਲਮੰਦ ਲੋਕਾਂ ਲਈ ਇਹ ਫੈਸਲਾ ਬਹੁਤ ਦਰਦ ਦੇਣ ਵਾਲਾ ਹੈ। ਸਿੰਘ ਸਾਹਿਬ gianiharpreetsingh ਦੇ ਫੈਸਲੇ ਨੂੰ ਵੀ ਕਿਤੇ ਨਾ ਕਿਤੇ ਅਸੀਂ ਹੋਰ ਤਰੀਕੇ ਨਾਲ ਦੇਖ ਸਕਦੇ ਹਾਂ। ਕਾਹਲ ਨਾਲ ਲਿਆ ਗਿਆ ਫੈਸਲਾ, ਜਦੋਂ ਬੰਦਾ ਇਸ ਤਰੀਕੇ ਨਾਲ ਮਾਨਸਿਕ ਤੌਰ 'ਤੇ ਪਰੇਸ਼ਾਨ ਹੁੰਦਾ ਅਕਸਰ ਅਜਿਹੀਆਂ, ਪਰੰਤੂ ਜਿਹੜਾ ਰੁਤਬਾ ਜਥੇਦਾਰ ਵਜੋਂ ਸ਼੍ਰੀ ਕਾ ਸ਼੍ਰੀ ਤਖਤ ਸ੍ਰੀ ਦਮਦਮਾ ਸਾਹਿਬ ਦਾ, ਉੱਥੇ ਆ ਕੇ gianiharpreetsingh ਹੋਰੀ ਇੱਕ ਕਾਹਲੀ ਨਾਲ ਜਿਹੜਾ ਕੱਲ੍ਹ ਵੱਡਾ ਫੈਸਲਾ ਲੈਂਦੇ ਨੇ ਤੇ ਕਾਹਲੀ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਫੈਸਲਾ ਲਿਆ ਜਾਂਦਾ ਹੈ। ਉਹਨਾਂ ਦਾ ਸਿੰਘ ਸਾਹਿਬਾਨ ਵਜੋਂ ਕੰਮ ਕਰਨ ਤੇ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਮੁਲਤਵੀ ਕੀਤਾ ਗਿਆ, ਰੋਕ ਲਗਾ ਦਿੱਤੀ ਗਈ ਹੈ। ਗਿਆਨੀ ਜਗਤਾਰ ਸਿੰਘ ਉਹਨਾਂ ਦੀ ਥਾਂ ਤੇ ਬੈਠਣਗੇ। ਇੱਕ ਮਾਯੂਸੀ ਪੰਥਕ ਹਲਕਿਆਂ ਵਿੱਚ, ਇੱਕ ਮਾਯੂਸੀ ਪੰਥਕ ਪੋਲੀਟਿਕਸ ਵਿੱਚ, ਇੱਕ ਮਾਯੂਸੀ ਸਿੱਖ ਧਰਮ ਨਾਲ ਲਗਾਓ ਰੱਖਣ ਵਾਲਿਆਂ ਲਈ। ਆਉਣ ਵਾਲੇ ਦਿਨਾਂ ਵਿੱਚ ਇਹ ਮਾਯੂਸੀ ਸਿੱਖ ਪੰਥਕ ਦਰਦ ਹਲਕਿਆਂ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ, ਇਹਦੀ ਦਸ਼ਾ ਤੇ ਦਿਸ਼ਾ ਕੀ ਬਣਦੀ ਹੈ, ਇਹ ਤੁਹਾਡੇ ਨਾਲ ਸਾਰਾ ਸਾਂਝਾ ਕਰਦੇ ਰਹਾਂਗੇ। ਫਿਲਹਾਲ ਇੰਨਾ ਹੀ। ਦੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।